ਖਮਾਣੋ ਦੇ ਪਿੰਡ ਮੰਡੇਰਾ ਦੇ ਵਿੱਚ ਲੁਧਿਆਣਾ-ਚੰਡੀਗੜ੍ਹ ਮੁੱਖ ਮਾਰਗ ਦੇ ਉੱਪਰ ਬ੍ਰਿਜ ਦੇ ਹੇਠਾਂ ਦੋਵੇਂ ਪਾਸੇ ਬਰਸਾਤੀ ਪਾਣੀ ਦੀ ਨਿਕਾਸੀ ਦੇ ਲਈ ਬਣੇ ਨਾਲੇ ਨੂੰ ਜਿਉਂ ਹੀ ਪ੍ਰਸ਼ਾਸਨਿਕ ਅਧਿਕਾਰੀ ਤੇ ਨੈਸ਼ਨਲ ਹਾਈਵੇ ਦੇ ਕਰਮਚਾਰੀ ਖੋਲ੍ਹਣ ਦੇ ਲਈ ਪਹੁੰਚੇ ਤਾਂ ਪਿੰਡ ਮੰਡੇਰਾ ਦੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ, ਕਿਉਂਕਿ ਲੋਕਾਂ ਵੱਲੋਂ ਪ੍ਰਸ਼ਾਸਨ ਤੇ ਇਲਜ਼ਾਮ ਲਗਾਇਆ ਜਾ ਰਿਹਾ ਸੀ ਕਿ ਖਮਾਣੋ ਸ਼ਹਿਰ ਦਾ ਪਾਣੀ ਇਸ ਨਾਲੇ ਵਿੱਚ ਪਾਇਆ ਜਾ ਰਿਹਾ ਹੈ, ਜਦੋਂ ਕਿ ਐਸਡੀਐਮ ਵੱਲੋਂ ਲੋਕਾਂ ਨੂੰ ਕਿਹਾ ਗਿਆ ਕਿ ਸਿਰਫ ਬਰਸਾਤ ਦਾ ਪਾਣੀ ਇਸ ਨਾਲੇ ਵਿੱਚ ਪਾਇਆ ਜਾ ਰਿਹਾ ਹੈ। ਇਸ ਦੌਰਾਨ ਪੁਲਿਸ ਤੇ ਪ੍ਰਸ਼ਾਸਨਿਕ ਅਧਿਕਾਰੀ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਗਏ ਤੇ ਜੀਸੀਬੀ ਦੇ ਨਾਲ ਜਦੋਂ ਨਾਲੇ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਤਾਂ ਦੋਵੇਂ ਧਿਰਾਂ ਦੇ ਵਿੱਚ ਮਾਮੂਲੀ ਝੜਪ ਵੀ ਹੋਈ ਤੇ ਇਸ ਦਰਮਿਆਨ ਹੀ ਇੱਕ ਨਿਹੰਗ ਸਿੰਘ ਦੀ ਪੱਗ ਲੱਥ ਗਈ ਤੇ ਇਸ ਤੋਂ ਬਾਅਦ ਮਾਮਲਾ ਕਾਫੀ ਗਰਮਾਉਂਦਾ ਹੋਇਆ ਨਜ਼ਰ ਆਇਆ ਤੇ ਇੱਕ ਨੌਜਵਾਨ ਦੇ ਪੈਰ ਦੇ ਉੱਪਰ ਸੱਟ ਵੀ ਲੱਗੀ ਦੱਸੀ ਜਾ ਰਹੀ ਹੈ, ਜਿਸ ਦੇ ਪੈਰ ਤੇ 9 ਟਾਂਕੇ ਲੱਗੇ ਦੱਸੇ ਜਾ ਰਹੇ ਨੇ। ਤੇ ਨੌਜਵਾਨ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਸੀ ਕਿਉਂਕਿ ਖਮਾਣੋ ਸ਼ਹਿਰ ਦਾ ਪਾਣੀ ਨਾਲੇ ਵਿੱਚ ਪਾਇਆ ਜਾ ਰਿਹਾ ਸੀ ਤੇ ਗੰਦੇ ਪਾਣੀ ਦੇ ਕਾਰਨ ਕੋਈ ਵੀ ਬਿਮਾਰੀ ਉਹਨਾਂ ਨੂੰ ਆਪਣੀ ਲਪੇਟ ਵਿੱਚ ਲੈ ਸਕਦੀ ਹੈ।
ਘਟਨਾ ਇਹ ਵਾਪਰੀ ਜੀ, ਜਿਹੜਾ ਉੱਥੇ ਨੱਕਾ ਲਾਇਆ ਵਿਸ਼ਵਾਲ ਸਕੂਲ ਦੇ ਮੂਹਰੇ ਜੀ, ਉਹ ਸਾਰਾ ਖਮਾਣੋ ਦਾ ਪਾਣੀ ਆ ਰਿਹਾ ਜੀ ਉੱਥੇ।
ਹਾਂਜੀ, ਠੀਕ ਆ ਜੀ।
ਇਹਨਾਂ ਨੇ ਪ੍ਰਸ਼ਾਸਨ ਨੂੰ ਅਸੀਂ ਬਹੁਤ ਐਪਲੀਕੇਸ਼ਨਾਂ ਦੇ ਲਈਆਂ, ਐਸਡੀਐਮ ਮੈਡਮ ਕੋਲ ਵੀ ਜਾਏ, ਸਾਰੇ ਪਾਸੇ ਥੱਕ ਹਾਰ ਕੇ ਫਿਰ ਆਪ ਅਸੀਂ ਨੱਕਾ ਲਾਇਆ ਜੀ।
ਹਾਂਜੀ। ਅੱਛਾ ਜੀ।
ਕਮੇਟੀ ਵਾਲੇ ਸਾਫ਼ ਹੋ ਗਏ ਜੀ, ਕਹਿੰਦੇ ਸਾਡਾ ਇਹਦੇ ਨਾਲ ਕੋਈ ਲਿੰਕ ਨਹੀਂ ਹੈਗਾ ਪਾਣੀ ਨਾਲ, ਵੀ ਖਮਾਣੋ ਨੇ ਆਪ ਧੱਕੇ ਨਾਲ ਪਾਣੀ ਪਾਤਾ ਜੀ।
ਹਾਂਜੀ। ਨਹੀਂ, ਹੁਣ ਵੀ ਉਹ 'ਚ ਗੰਦਾ ਪਾਣੀ ਪੈਂਦਾ? ਪਹਿਲਾਂ ਤਾਂ ਪੈਂਦਾ ਸੀ।
ਹਾਂਜੀ, ਇਸ ਟਾਈਮ ਵੀ ਗੰਦਾ ਪਾਣੀ ਪੈ ਰਿਹਾ ਜੀ।
ਹਾਂ।
ਉਸ ਤੋਂ ਬਾਅਦ ਐਸਡੀਐਮ ਮੈਡਮ ਆਏ, ਉਹਨਾਂ ਨੇ ਖਲਵਾਤਾ ਜੀ, ਡਿਪਟੀ ਆਏ ਤੇ ਹੋਰ ਐਸ ਥਾਣੇਦਾਰ ਸਾਹਿਬ ਆਏ ਜੀ।
ਹੂੰ।
ਉਹਨਾਂ ਸਾਡੇ ਅਸੀਂ ਰੋਕਣ ਦੀ ਇਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ ਵੀ ਗਾਹਾਂ ਜੇ ਪਾਣੀ ਕੱਢਣਾ ਹੈ ਉਹਦਾ ਵੀ ਨਿਕਾਸ ਕਰੋ ਜੀ ਗਾਹਾਂ, ਵੀ ਸਾਨੂੰ ਤੋਂ ਨੱਕਾ ਖੋਲ੍ਹਣ ਤੇ ਕੋਈ ਇਤਰਾਜ਼ ਨਹੀਂ, ਗਾਹਾਂ ਘਰ ਨੇ ਜੀ, ਇੱਥੇ ਕੋਈ ਮਾਰਕੀਟ ਨਹੀਂ ਹੈਗੀ, ਕੋਈ ਘਰ ਨਹੀਂ ਹੈਗਾ, ਇੱਥੇ ਸਾਡੇ ਦਰ ਅੰਦਰ ਪਾਣੀ ਵੜਿਆ ਫਿਰਦਾ ਜੀ।
ਅੱਛਾ ਜੀ। ਹੂੰ। ਅੱਛਾ ਜੀ। ਠੀਕ ਆ। ਹਾਂਜੀ। ਹਾਂਜੀ। ਹਾਂਜੀ।
ਅਸੀਂ ਮਜਬੂਰ ਹੋ ਕੇ ਰੋਕਣ ਗਏ ਜੀ, ਉਹਨਾਂ ਸਾਡੇ ਨਾਲ ਕੁੱਟਮਾਰ ਕੀਤੀ ਜੀ।
ਹਾਂਜੀ। ਕਿਹਨੇ ਕੁੱਟਮਾਰ ਕੀਤੀ?
ਆਹ ਡਿਪਟੀ ਹੈ ਜੀ ਤੇ ਸੁਖਵਿੰਦਰ ਸਿੰਘ ਐਸਐਚਓ ਨੇ ਜੀ, ਬਸ ਹੋਰ ਪੁਲਿਸ ਮੁਲਾਜ਼ਮ ਨੇ ਜੀ ਸਾਰੇ ਜੀ।
ਹਾਂਜੀ।
ਇਹਨਾਂ ਸਾਡੇ ਨਾਲ ਬਹੁਤ ਧੱਕਾ ਮੁੱਕੀ ਕਰੀ। ਮੇਰੇ ਪਿੰਡ ਦਾ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਹੈ ਜੀ ਬਿਕਰਮਜੀਤ ਸਿੰਘ, ਉਹਦੀ ਪੱਗ ਲਾਤੀ ਜੀ, ਮੇਰੇ ਜੀਸੀਬੀ ਦਾ ਪੰਜਾ ਵੱਜਿਆ ਜੀ, ਧੱਕਾ ਮੁੱਕੀ ਬਹੁਤ।
ਹਾਂਜੀ। ਹਾਂਜੀ। ਹਾਂ, ਉਹਦੀ ਪੱਗ ਲਾਹੀ ਦੀ ਕੋਈ ਵੀਡੀਓ ਵੀ ਹੈਗੀ ਆ?
ਹਾਂਜੀ, ਵੀਡੀਓ ਵੀ ਹੈਗੀ ਨੇ ਜੀ।
ਉਹਦੀ ਪੱਗ ਕੌਣ ਲਾਹ ਰਿਹਾ ਸੀ?
ਉੱਥੇ ਧੱਕਾ ਮੁੱਕੀ ਦੇ ਵਿੱਚ ਥੱਪੜੋਂ ਥੱਪੜੀ ਹੋਈ ਜੀ, ਵਿੱਚ ਪੱਗ ਲਹਿ ਗਈ ਜੀ ਉਹਦੀ।
ਅੱਛਾ।
ਹਾਂਜੀ, ਫਿਰ ਉਸ ਤੋਂ ਬਾਅਦ ਇਹਨਾਂ ਨੇ ਗਾਹਾਂ ਪਾਣੀ ਚੱਕ ਕੇ ਸਾਡੇ ਪਿੰਡ 'ਚ ਪਾਤਾ ਜੀ ਉਰੇ।
ਹੂੰ। ਅੱਛਾ ਜੀ।
ਘਟਨਾ ਜੀ ਅੱਜ ਕੀ, ਜਦੋਂ ਕਿ ਐਨਆਈ ਵਾਲੇ ਜੀ ਮੁਲਾਜ਼ਮ ਆਏ ਸੀ, ਉਹਨਾਂ ਨੇ ਆ ਕੇ ਆਪਣਾ ਇੰਜਣ ਲਿਆਂਦਾ।
ਹਾਂਜੀ।
ਉਹਨਾਂ ਨੇ ਕਿਹਾ ਵੀ ਅੱਜ ਤੁਹਾਡਾ ਅਸੀਂ ਹੱਲ ਕਰਕੇ ਜਾਂਦੇ ਹਾਂ, ਵੀ ਆਹ ਕਿਹੜਾ ਫਾਲਤੂ ਪਾਣੀ ਆ, ਅਸੀਂ ਕੱਢ ਜਾਂਦੇ ਹਾਂ ਬਾਹਰ।
ਅੱਛਾ ਜੀ।
ਜਦੋਂ ਕਿ ਨਾਲੇ ਦੇ ਬੰਦ ਕੀਤਾ, ਹਾਈਵੇ ਵਾਲਿਆਂ ਨੇ ਬੰਦ ਕੀਤਾ ਖਮਾਣੋ ਦਾ ਪਾਣੀ, ਕੀ ਇਹ ਰੋਡ ਦੇ ਪਾਣੀ ਵਾਸਤੇ ਨਿਕਾਸੀ ਵਾਸਤੇ ਬਣਿਆ ਹੋਇਆ ਜੀ।
ਹਾਂਜੀ। ਹਾਂਜੀ।
ਜਦੋਂ ਕਿ ਅਸੀਂ ਐਸਡੀਐਮ ਸਾਹਿਬ ਦੇ ਇੱਧਰ ਆਪਣੇ ਸਰਕਾਰੀ ਮੁਲਾਜ਼ਮ ਰੋਡ ਵਾਲੇ ਖੜ੍ਹੇ ਸੀ, ਉੱਧਰੋਂ ਡਿਪਟੀ ਸਾਹਿਬ ਆਏ, ਡਿਪਟੀ ਸਾਹਿਬ ਆਉਂਦੀ ਸਾਰ ਗਾਲੀ ਗਲੋਚ ਕਰਨ ਲੱਗੇ ਵੀ ਇਹ ਤਿੰਨ ਚਾਰ ਬੰਦਿਆਂ, ਤਿੰਨ ਚਾਰ ਬੀਬੀਆਂ ਇਹੀ ਕਰਦੇ, ਜਦੋਂ ਕਿ ਸਾਰਾ ਪਿੰਡ ਸੀ, ਸਾਰਾ ਪਿੰਡ ਦਾ ਨੁਕਸਾਨ ਹੁੰਦਾ, ਜਿਸ ਕਾਰਨ ਵੀ ਤੁਰਨ ਨਾਲ ਹੀ ਗਾਲੀ ਗਲੋਚ ਹੋਣ ਕਰਕੇ ਮੈਂ ਤੁਰਿਆ ਜਦ ਕਿ ਮੇਰੀ ਪੱਗ ਉਤਰ ਗਈ।
ਹਾਂਜੀ।
ਉਹ ਤੋਂ ਬਾਅਦ ਉਹਨਾਂ ਨੇ ਫਿਰ ਗਾਲੀ ਗਲੋਚ ਜਾਰੀ ਕੀਤਾ, ਜਿਸ ਕਾਰਨ ਇੱਕ ਮਹਿੰਦਰ ਸਿੰਘ ਸੋਨੀਆ ਮੁੰਡਾ, ਉਹਦਾ ਪੈਰ ਵੀ ਪਾੜ ਗਿਆ ਜੀ, ਜਦ ਕਿ ਆ ਮੇਰੀ ਬਾਂਹ ਤੇ ਵੀ ਰਗੜ ਵੱਜੀ। ਧੱਕੇ ਨਾਲ ਉਹਨਾਂ ਜੇਸੀਬੀ ਵਾਲੇ ਨੂੰ ਕਹਿੰਦੇ ਰਹੇ ਆ ਵੀ ਇਹ ਤੋਂ ਕੁਝ ਨਹੀਂ ਹੁੰਦਾ, ਇਹ ਤੋੜਦਾ ਨਹੀਂ ਹੈਗਾ, ਵੀ ਆਪ ਜਦ ਕਿ ਆਪ ਤੋੜ ਕੇ ਫਿਰ ਖੇਤਾਂ ਕਿੰਨੀ ਨੂੰ ਪਾਣੀ ਉਹਨਾਂ ਨੇ ਕਰਾਇਆ।
ਸਾਡੇ ਇੱਥੇ ਕਾਫੀ ਦੇਰ ਤੋਂ ਗੰਦੇ ਪਾਣੀ ਦੀ ਸਮੱਸਿਆ ਪਿੰਡ ਮੰਡੇਰਾਂ ਦੇ ਵਿੱਚ।
ਹਾਂਜੀ।
ਖਮਾਣੋ ਸ਼ਹਿਰ ਦਾ ਗੰਦਾ ਪਾਣੀ ਸਾਡੇ ਪਿੰਡ ਆ ਕੇ ਰੁਕਦਾ ਹੈ।
ਅੱਛਾ ਜੀ।
ਹੁਣ ਇਹ ਬਰਸਾਤ ਹੋਣ ਕਰਕੇ ਮਤਲਬ ਜਿਹੜਾ ਹੈਗਾ ਵੀ ਪਾਣੀ ਬਹੁਤ ਜ਼ਿਆਦਾ ਆ ਗਿਆ ਇੱਥੇ।
ਹਾਂਜੀ।
ਇਹ ਪਾਣੀ ਸਾਰਾ ਹੀ ਜਿਹੜਾ ਹੈਗਾ ਗੰਦਾ ਹੈ, ਬਰਸਾਤ ਦਾ ਪਾਣੀ ਤਾਂ ਹੈ ਨਹੀਂ।
ਅੱਛਾ ਜੀ। ਇਹ ਗੰਦਾ ਪਾਣੀ ਕਿੱਥੋਂ ਆਉਂਦਾ ਫਿਰ?
ਪ੍ਰਸ਼ਾਸਨ ਖਮਾਣੋ ਸ਼ਹਿਰ ਦਾ ਆ ਰਿਹਾ ਜੀ, ਸਾਰੇ ਸ਼ਹਿਰ ਦਾ ਪਾਣੀ ਗੰਦਾ ਪਾਣੀ ਖਮਾਣੋ ਦਾ ਪਾਣੀ ਸਾਡੇ ਪਿੰਡ ਆ ਰਿਹਾ ਮੰਡੇਰਾਂ ਦੇ ਵਿੱਚ।
ਅੱਛਾ। ਅੱਛਾ ਜੀ।
ਅੱਜ ਨੈਸ਼ਨਲ ਹਾਈਵੇ ਵਾਲੇ ਜਿਹੜੇ ਹੈਗੇ ਸੀ ਆਏ ਸੀ ਪਾਣੀ ਕੱਢਣ ਵਾਸਤੇ, ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ, ਪੈਪ ਪ੍ਰੋਵਾਈਡ ਕਰਵਾ ਕੇ ਉਹਨਾਂ ਨੂੰ ਸਾਰਾ ਤਿਆਰੀ ਕਰ ਲਈ।
ਹੂੰ। ਹੂੰ।
ਉਹਦੇ ਬਾਅਦ SDM madam ਆਉਂਦੇ ਨੇ, JCB ਲਿਆਉਂਦੇ ਨੇ, ਉਹ ਮਤਲਬ ਜਿਹੜਾ ਹੈਗਾ ਬੰਦੇ ਦੇ ਸਾਡੇ ਇੱਥੇ ਪ੍ਰਧਾਨ ਜੀ ਨੇ ਗੁਰਦੁਆਰਾ ਸਾਹਿਬ ਦੀ, ਉਹਨਾਂ ਦੀ ਪੱਗ ਲਾਹ ਦਿੱਤੀ ਜਾਂਦੀ ਹੈ।
ਹੂੰ।
ਹਾਂਜੀ, ਅਸੀਂ ਤਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਗੱਲ ਕਰਕੇ ਮਤਲਬ ਜਿਹੜਾ ਹੈਗਾ ਅਸੀਂ ਪੱਗ ਦਾ ਹਿਸਾਬ ਕਿਤਾਬ ਲਵਾਂਗੇ, ਬਾਕੀ ਪਾਣੀ ਵਾਲੀ ਗੱਲ ਤਾਂ ਬਾਅਦ ਦੀ ਹੈ।
ਹੂੰ।
ਇਹ ਤਾਂ ਬਹੁਤ ਇਹਨਾਂ ਦੀ ਉੱਥੇ ਪ੍ਰਸ਼ਾਸਨ ਵਾਲਿਆਂ ਨੇ ਲਾਈ ਹੈ ਜੀ ਪੱਗ।
ਕਿਹਨੇ ਲਾਤੀ ਪੱਗ ਉਹਨਾਂ ਦੀ? ਹੂੰ।
ਅਸੀਂ ਤਾਂ ਪੱਗ ਦਾ ਹਿਸਾਬ ਕਿਤਾਬ ਲਵਾਂਗੇ, ਜਿਹੜਾ ਹੈਗਾ ਵੀ ਸਾਡੇ ਨਿਹੰਗ ਸਿੰਘ ਦੀ ਪੱਗ ਲਾਈ ਹੈ ਉਹਨਾਂ ਨੇ, ਅਸੀਂ ਇਹਦਾ ਪੱਗ ਦਾ ਹਿਸਾਬ ਕਿਤਾਬ ਲਵਾਂਗੇ।
ਹਾਲਾਂਕਿ ਜਦੋਂ ਇਸ ਬਾਰੇ ਡੀਐਸਪੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਜਾਣਕਾਰੀ ਦਿੱਤੀ ਕਿ ਐਸਡੀਐਮ ਖਮਾਣੋ ਦੇ ਹੁਕਮਾਂ ਦੇ ਉੱਪਰ ਕਾਨੂੰਨੀ ਵਿਵਸਥਾ ਨੂੰ ਕਾਇਮ ਰੱਖਣ ਦੇ ਲਈ ਉਹ ਖੁਦ ਤੇ ਉਹਨਾਂ ਦੀ ਟੀਮ ਮੌਕੇ ਤੇ ਪਹੁੰਚੀ ਸੀ, ਜਿੱਥੇ ਕੁਝ ਲੋਕਾਂ ਨੇ ਨਾਲਿਆਂ ਦੀ ਸਫਾਈ ਕਰਨ ਆਈ ਮਸ਼ੀਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਮਾਮੂਲੀ ਤਕਰਾਰ ਹੋਇਆ ਤੇ ਨੌਜਵਾਨ ਦੀ ਪੱਗ ਲੱਥਣ ਦੇ ਮਾਮਲੇ ਤੇ ਬੋਲਦਿਆਂ ਉਹਨਾਂ ਕਿਹਾ ਕਿ ਨੌਜਵਾਨ ਦੀ ਪੱਗ ਇਸ ਦੌਰਾਨ ਨਹੀਂ ਲਹੀ, ਸਗੋਂ ਨੌਜਵਾਨ ਦੀ ਤਿਲਕ ਕੇ ਡਿੱਗਣ ਕਾਰਨ ਪੱਗ ਲੱਥੀ ਸੀ। Jagbani ਟੀਵੀ ਲਈ ਜਗਜੀਤ ਸਿੰਘ ਜਟਾਣਾ ਦੀ ਰਿਪੋਰਟ।